ਹੈ ਨੀ ਉਧਰ ਤੇ ਤੁਹਾਨੂੰ ਮੈਂ ਫੋਨ ਕਰਕੇ ਸੱਦਣਾ ਵਾ ਤੇ ਮਾਂ ਪਾਣੀ ਤੇ ਉਹਨੂੰ ਤੇ ਇਹ ਮੈਂ ਆਹ ਦੱਸਣਾ ਤੇ ਮੈਂ ਆਹ ਦੱਸਣਾ, ਤੇ ਹੁਣ ਤੋਂ ਆਇਆ ਹੀ ਕੋਈ ਨੀ। ਹੁਣ ਕੀ ਆਂਦੇ ਅਸੀਂ ਨੀ ਆਉਣਾ? ਆਉਂਦੇ ਤੇ ਸਹੀ।
ਤੇ ਨਹੀਂ ਮੰਮੀ, ਇਹ ਗੱਲ ਤੇ ਠੀਕ ਹੈ, ਮੈਂ ਗੁੱਸੇ ਚ ਆਣ ਕੇ ਚੱਲ ਫੋਨ ਤੇ ਕਰਤਾ ਵਾ, ਤੇ ਤੁਸੀਂ ਹੁਣ ਕੀ ਚਾਹੁੰਦੇ ਹੋ ਵੀ ਉਹ ਇੱਥੇ ਆ ਜਾਣ?
ਨਹੀਂ ਆਉਂਦਾ ਤੇ ਮੈਨੂੰ ਡਰ ਨੀਗਾ, ਆ ਵੀ ਜਾਣ ਸਗੋਂ ਸੁਣ ਜਾਣਗੇ ਮੇਰੇ ਕੋਲ, ਨਾਲੇ ਦੱਸ ਜਾਣਗੇ ਨਾਲੇ ਸੁਣ ਜਾਣਗੇ।
ਨਹੀਂ, ਕੀ ਸੁਣਾਓਗੇ ਤੁਸੀਂ ਉਹਨਾਂ ਨੂੰ? ਤੁਸੀਂ ਬ- ਗੱਲ ਠੱਪ ਹੋਈ ਤੇ ਫੇਰ ਚੁੱਕ ਲੈਂਦੇ, ਲੜਾਈ ਪਾਉਣ ਵਾਲੇ ਕੰਮ ਤੇ ਤੁਸੀਂ ਆਪ ਕਰਦੇ ਹੋ। ਬਾਅਦ 'ਚ ਝੂਠਾ ਰੋ ਰੋ ਕੇ ਉਹਨਾਂ ਨੂੰ ਸਿਖਾ ਦੇਣਾ ਵੀ ਮੈਨੂੰ ਆਹ ਕਹਿੰਦੀ ਅਮਨ, ਆਹ ਕਹਿੰਦੀ ਆ, ਤੇ ਜੇ ਸੱਚੀ ਆ ਗਏ ਤੇ ਫੇਰ ਤੈਨੂੰ ਲੱਗ ਪਤਾ ਜਾਣਾ ਜੇ।
ਜੇ ਬਹੁਤੀ ਗੱਲ ਕਰਨੀ, ਮੈਨੂੰ ਡਰ ਨਹੀਂ ਉਹਨਾਂ ਦਾ ਪਿਆ। ਸੱਦਣ ਤਾਂ ਸੱਦ ਲਿਆ, ਐਡੀ ਗੱਲ ਨਹੀਂ। ਪੁੱਛ ਲਾਂਗੀ ਜਿਹੜੀ ਤੇਰੀ ਮਾਂ ਵੀ ਭੂਏ ਚੜੀ ਤੇ ਤੂੰ ਵੀ ਚੜੀ ਆ। ਮੈਂ ਨਹੀਂ ਇਹ ਕੰਮ ਹੋਣ ਦੇਣੇ ਤਾਂ ਉਹ ਤੀਜੇ ਦਿਨ ਉੱਠ ਕੇ ਉਧਰ ਤੇ ਤੀਜੇ ਦਿਨ ਉੱਠ ਕੇ। ਆਪਣੇ ਘਰ ਰਹਿਣਾ ਤੇ ਚੱਜ ਨਾਲ ਰਹੋ। ਸਾਨੂੰ ਪਤਾ ਕਿੱਦਾਂ ਅਸੀਂ ਘਰ ਬਣਾਏ ਆ, ਕਿਸ ਕੀ ਕਰ ਕਰਕੇ ਹੈ। ਏਦਾਂ ਨੀ ਘਰ ਬਣਦੇ ਵੀ ਨਾਲੇ ਜਾੜੀ ਜੋਤਰਾਂ ਕਰ ਦੋ। ਹੁਣ ਗਾਂਹ ਬਣਾ ਕੇ ਦੱਸੀ ਕੀ ਬਣਦਾ। ਤੂੰ ਬਣਾਏਂਗੀ ਤੇ ਮੈਂ ਵੇਖਾਂਗੀ।
ਤੇ ਮੰਮੀ, ਘਰ ਸਾਰੇ ਹੀ ਬਣਾਉਂਦੇ ਆ, ਠੀਕ ਆ ਨਾ? ਤੇ ਕੱਪੜਾ ਲੀੜਾ ਵੀ ਚਾਹੀਦਾ ਹੈ ਪਾਉਣ ਨੂੰ। ਇਹ ਨਹੀਂ ਵੀ ਕੱਪੜਾ ਲੀੜਾ ਪਾਓ ਇਹਨਾਂ ਤੇ ਬਾਹਰ ਫਿਰ ਲੋਕੀ ਵੀ ਗੱਲਾਂ ਕਰਦੇ ਹੁੰਦੇ। ਕੱਲਾ ਘਰ ਨਹੀਂ ਕੋਈ ਵਹਿੰਦਾ, ਸਾਰਾ ਕੁਝ ਕਰਨਾ ਪੈਂਦਾ ਵਾ।
ਤੇ ਮੈਂ ਤੇ ਸਿੱਧਿਆਂ ਕਰ ਦੂੰ ਫਿਰ ਮਾਂ ਨੂੰ ਤੇ ਤੈਨੂੰ ਵੀ, ਜੇ ਫਿਰ ਬਾਹਰ ਫਿਰਨ ਤੁਰਨ ਆਖੇਂਗੀ ਮੈਂ ਉਹ ਮੁੰਡੇ ਨੂੰ ਤੀਜੇ ਦਿਨ ਲੈ ਜਾ। ਮੁੰਡੇ ਨੂੰ ਉਹ ਜਾਣਾ ਤੇ ਨਾ ਉਹ ਮੇਰਾ ਪੁੱਤ ਆ, ਉਹਨੇ ਨੀ ਜਾਣਾ।
ਨਹੀਂ, ਮੈਨੂੰ ਤੇ ਕਰ ਲਿਓ, ਫਿਰ ਮੇਰੀ ਮੰਮੀ ਨੂੰ ਸਿੱਧਾ ਕਰਕੇ ਵੇਖ ਲਿਓ, ਆਪੇ ਤੁਹਾਨੂੰ ਦੱਸ ਦੂਗੀ।
ਕਰ ਲਾਂਗੇ ਉਹਨੂੰ ਵੀ, ਉਹਨੂੰ ਮੈਨੂੰ ਜਾਂਚ ਵਾ। ਇਹੋ ਹੀ ਆ ਨਾ, ਇੱਥੋਂ ਹੁਣ ਹਟ ਜੂਗੀ ਤੇ ਤੈਨੂੰ ਸਿਖਾਲਦੀ ਆ, ਸਿਖਾਲ ਕੇ ਗੱਲਾਂ ਤੇ ਲੜਾਈ ਤੇ ਉਹ ਪਾਉਂਦੀ, ਮੈਂ ਥੋੜੀ ਪਾਉਂਦੀ ਆ।
ਮੈਨੂੰ ਉਹਨਾਂ ਨੇ ਕੋਈ ਨਹੀਂ ਸਿਖਾਇਆ ਸਿਖੂਇਆ, ਠੀਕ ਆ ਨਾ? ਹਾਰ ਕੇ ਉਦੋਂ ਤੰਗ ਆ ਕੇ ਮੈਂ ਫੇਰ ਹੀ ਉਹਨਾਂ ਨੂੰ ਦੱਸਿਆ ਏ।
ਤੇ ਫੋਨ ਬ- ਰੋਜ਼ ਕੰਨ ਨੂੰ ਫੋਨ ਲਾਉਣੀ ਆ, ਮਾਂ ਗੱਲਾਂ ਹੀ ਕਰਦੀ ਆ ਤੇ ਫੋਨ ਕਰਨੀ ਆ। ਜਾਂ ਤੇ ਫੋਨ ਜਿੱਦਣ ਗੁੱਸਾ ਚੜੇ ਮੈਂ ਫੋਨ ਭੰਨ ਦੇਣਾ ਤੇਰਾ।
ਕੋਈ ਮੈਂ ਰੋਜ਼ ਨਹੀਂ ਗੱਲ ਕਰਦੀ ਕਿਸੇ ਨਾਲ। ਭੰਨ ਕੇ ਦੱਸਿਓ ਹਾਂ ਫੋਨ ਕਿੱਦਾਂ ਭੰਨਦੇ ਹੋ, ਫੇਰ ਮੈਂ ਦੱਸੂਗੀ ਕੀ ਚੀਜ਼ ਆ। ਮੈਂ ਵੀ ਫੋਨ ਭੰਨਣ ਦੀਆਂ ਧਮਕੀਆਂ ਦੇਣ ਡੇ ਆ।
ਫੋਨ ਭੰਨਣਾ ਨਹੀਂ ਤੇ ਫਿਰ ਮਾਂ ਨਾਲ ਗੱਲਾਂ ਨਾ ਕਰਿਆ ਕਰ ਹੱਡ ਨਾ ਕਰਿਆ ਕਰ, ਸਾਡੀਆਂ ਨਾ ਕਰਿਆ ਕਰ, ਨਾ ਉਹਦੀਆਂ ਸੁਣਿਆ ਕਰ।
ਕਿਉਂ ਨਾ ਕਰਿਆ ਕਰ? ਮੈਂ ਤੇ ਕਰੂੰਗੀ, ਉਹਨਾਂ ਨਾਲ ਗੱਲਾਂ ਕਰੂੰਗੀ, ਮੈਨੂੰ ਡਰ ਨਹੀਂ ਮਾਰਿਆ।
ਉਹਨੇ ਨੀ ਤੇਰੇ ਘਰ ਵਸਣ ਦੇਣਾ, ਅਸੀਂ ਤੇ ਤੈਨੂੰ ਰੱਖਿਆ ਵੀ ਚੱਲ ਕੋਈ ਸਰਪਾ ਕਰ ਲੈ ਘਰ ਦਾ।
ਵਸਣ ਨੂੰ ਹੀ ਉਹਨਾਂ ਨੇ ਇੱਥੇ ਭੇਜਿਆ ਵਾ, ਠੀਕ ਆ ਨਾ? ਤੁਸੀਂ ਨਹੀਂ ਵਸਾਉਣਾ ਆਪਣੇ ਪੁੱਤ ਦਾ ਘਰ।
ਮਾਂ ਚੁਗਲੀਆਂ ਦੱਸਦੀ ਰਹਿੰਦੀ, ਅੱਜ ਉਹ ਕਰ ਤੇ ਅੱਜ ਉਹ ਕਰ ਲਿਆ ਤਾਂ ਅੱਜ ਉਹ ਲਿਆ, ਸਾਡੇ ਕੋਲ ਨੀ।
ਤੁਹਾਡੀਆਂ ਭੈਣਾਂ ਤੁਹਾਡੇ ਨਾਲ ਚੁਗਲੀਆਂ ਕਰਦੀਆਂ ਤਾਂ ਤੁਹਾਨੂੰ ਇਦਾਂ ਹੁੰਦਾ ਵੀ ਉਹਦੀ ਮਾਂ ਹਰੇ ਉਹਦੇ ਨਾਲ ਚੁਗਲੀਆਂ ਹੀ ਕਰਦੀ ਆ।
ਨਹੀਂ ਨਹੀਂ,
ਹਾਲ ਚਾਲ ਤੇ ਮਾਵਾਂ ਨੇ ਪੁੱਛਣਾ ਨਹੀਂ ਹੁੰਦਾ ਧੀਆਂ ਦਾ।
ਤੂੰ ਜਦੋਂ ਤੈਨੂੰ ਆਂਦੀ ਤੂੰ ਆਖਿਆ ਕਰ, ਮੰਮੀ ਆਪੇ ਮੇਰੇ ਸੱਸ ਲਿਆ ਕੇ ਦਊਗੀ ਚੀਜ਼ਾਂ, ਮੈਂ ਨੀ ਕੋਈ ਸ਼ਹਿਰ ਜਾਣਾ, ਚੰਗੀ ਨੀ ਲੱਗਦੀ ਨਵੀਂ ਸਮੀ।
ਉਹਨਾਂ ਨੇ ਵੇਖਿਆ ਕਿੰਨੀ ਕੁ ਸੱਸ ਚੀਜ਼ਾਂ ਲਿਆ ਕੇ ਦਿੰਦੀ ਆ। ਦੁਕਾਨ ਤੇ ਮੈਂ ਬਾਅਦ ਚ ਜਾਣੀ ਤੇ ਰੌਲਾ ਤੁਸੀਂ ਪਹਿਲਾਂ ਹੀ ਪਾਉਣ ਲੱਗ ਪੈਂਦੇ ਹੋ।
ਨਹੀਂ ਤੇ ਹੋਰ ਤੇਰੀ ਮਾਂ ਚੀਜ਼ਾਂ ਲਿਆ ਕੇ ਦਿੰਦੀ ਆ?
ਵੱਡੀ ਲੱਗੀ ਤੇ ਲੱਗਾ।
ਨਹੀਂ, ਇਹ ਕਿਹੜੀ ਗੱਲ ਹੋਈ? ਮਾਂ ਚੀਜ਼ਾਂ ਲੈ ਕੇ ਦਿੰਦੀ, ਮਾਂ ਤੇ ਕਾਹਤੋਂ ਜਾਂਦੀ ਹੋ? ਮਿੰਟ ਬਾਅਦ ਜਿਹੜਾ ਨੀ ਉਹ ਮੂੰਹ ਚੁੱਕ ਕੇ ਮਾਂ ਮਾਂ ਕਰਦਾ ਰਹਿੰਦਾ ਏ।
ਮਾਂ ਕਹੇ ਚਲਾਕੀਆਂ ਕਰਨੀਆਂ ਤੇ ਬੜੀਆਂ ਮਾਂ ਵਗਰਾਂ, ਤੇ ਮਾਂ ਮਾਂ ਨੀ ਲਿਆ ਕੇ ਦਿੰਦੀ, ਆਹ ਲਿਆ ਕੇ ਦਿੰਦੀ ਤਾਂ ਆਹ ਨੀ ਅਜੇ ਲਿਆ ਕੇ ਦੇਣਾ।
ਮਾਂ ਵਾਂਗੂ ਚ ਨਹੀਂ, ਅੱਗੇ ਤੇ ਮੈਂ ਚੱਲ ਗੱਲ ਦਾ ਠੱਪ ਕਰਤੀ ਨਾ, ਹੁਣ ਮੈਂ ਲਾਉਣੀ ਆ ਜਾ ਕੇ ਉਹਨਾਂ ਨੂੰ ਫੋਨ।
ਤੇ ਲਾ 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 ਲਾ, ਮੈਨੂੰ ਡਰ ਨੀ ਪਿਆ, ਸਗੋਂ ਆਵੇ ਇੱਥੇ ਮੈਂ ਕਰੂੰਗੀ ਉਹਦੀ।
ਕੋਈ ਨੀ, ਫੇਰ ਪਤਾ ਲੱਗੂਗਾ ਤੁਹਾਨੂੰ ਡਰ ਕੀ ਹੁੰਦਾ ਵਾ।
ਉਹਨੂੰ ਵੀ ਸਿੱਧਿਆ ਉਹਨੂੰ ਵੀ ਸਿੱਧਿਆ ਕਰ ਲਾਂਗੀ ਫਿਰ ਜੇ ਬਹੁਤੀ ਚੁਗਲੀਆਂ ਮਾਰਦੀ ਹੈ।
ਕਰਕੇ ਵੇਖ ਲਓ, ਫਿਰ ਲਾਉਣੀ ਆ ਮੈਂ ਜਾ ਕੇ ਫੋਨ।
ਤੇ ਲਾ ਲਾ।
ਚੱਲ ਇਹ ਸਬਜ਼ੀ ਤੇ ਬਣੀ ਨੀ, ਤੜਕਾ ਲਾਉਣ ਵਾਲਾ ਵਾ। ਆ ਪਹਿਲੀ ਹੈਗੀ ਥੋੜੀ, ਇਹਦੇ ਨਾਲ ਹੀ ਦੇ ਦੇਣੀ ਇਹਨਾਂ ਨੂੰ ਰੋਟੀ। ਚਲ ਬਣ ਚੱਲੀ, ਹੁਣ ਤੇ ਫੇਰ ਛੇਤੀ ਪਾ ਦੇਣੀ ਇਹਨਾਂ ਨੇ।
ਸਰਨ ਲੈ ਆਇਆ, ਰੋਟੀ ਬਣੀ ਨੀ ਗੀ ਹਲੇ।
ਆਹ ਦੇਖੋ, ਬਸ ਆ ਗਈ। ਆ ਲਓ।
ਆ ਸਬਜ਼ੀ ਕਿਹੜੀ ਰਾਤ ਵਾਲੀ ਆ?
ਹਾਂਜੀ, ਦੂਜੀ ਹਜੇ ਬਣਨੀ ਸੀਗੀ, ਟਾਈਮ ਲੱਗਣਾ ਤੇ ਤੁਸੀਂ ਫੇਰ ਕਾਹਲੇ ਪੈ ਜਾਣਾ ਸੀਗਾ।
ਲੈ ਚੱਲ ਕੋਈ ਨਹੀਂ, ਇਹਦੇ ਨਾਲ ਹੀ ਖਾ ਲੈਂਦੇ ਹੁਣ, ਫਿਰ ਕੀ ਕਰਨਾ।
ਮੈਨੂੰ ਆਵਾਜ਼ ਦੇ ਦਿਓ ਹੁਣ, ਮੈਂ ਗਰਮ ਗਰਮ ਲੈ ਆਉਂਗੀ ਰੋਟੀ।
ਚੱਲ ਠੀਕ ਆ, ਕੋਈ ਨਹੀਂ।
ਰੋਜ਼ ਦਿਹਾੜੀ ਦਾ ਜੱਬ ਮਕਾਉਣੀ ਆ ਨਾ, ਰੁਕ ਜਾ, ਮੈਂ ਲਾ ਹੀ ਦਿੰਨੀ ਆ ਫੋਨ। ਸਿਆਪਾ ਖਾਨਾ ਮੇਰੇ ਭਾ ਦਾ ਇੱਥੇ ਪੈ ਜਾਂਦਾ ਰੋਜ਼ ਦਿਹਾੜੀ, ਰੋਜ਼ ਸਿਆਪਾ ਪਾ ਦਿੰਦੀ ਆ।
ਮੈਂ ਫੋਨ ਕਿਹਦਾ ਆ ਗਿਆ ਵਾ? ਨਵ, ਨਵ, ਫੋਨ ਵੇਖੀ ਆ ਭਲਾ ਕਿਹਦਾ ਵਾ?
ਅਮਨ ਦਾ ਆਉਂਦਿਆ ਜੇ, ਮੈਂ ਨੀ ਚੁੱਕਣਾ ਹੈਗਾ, ਮੇਰਾ ਨੀ ਦਿਲ ਕਰਦਾ ਗੱਲ ਕਰਨ ਨੂੰ।
ਚੱਲ ਚੁੱਕ ਕੇ ਤੇ ਮੰਮੀ ਨਾਲ ਗੱਲ ਕਰਾ ਦੇ, ਭਲਾ ਕੀ ਆਂਦੀ ਆ।
ਆ ਮੰਮੀ ਨਾਲ ਕਰਾ ਦੇਣੀ, ਮੈਂ ਨੀ ਚੁੱਕਣਾ। ਆ ਮੰਮੀ, ਅਮਨ ਦਾ ਫੋਨ ਆਉਂਦਿਆ ਜੇ।
ਅਮਨ ਦਾ ਫੋਨ?
ਹਾਂਜੀ, ਕਰ ਲਓ ਗੱਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਮੰਮੀ, ਹਾਲ ਤੇ ਏਦਾਂ ਹੀ ਆ ਮੇਰਾ ਆ, ਮੈਨੂੰ ਨਹੀਂ ਪਤਾ, ਮੇਰੀ ਸੱਸ ਬੜਾ ਤੰਗ ਕਰਨ ਡਈ ਆ। ਆਣ ਕੇ ਤੈਨੂੰ ਸਬਕ ਸਿਖਾ ਕੇ ਜਾਓ।
ਹਾਏ।
ਮਿੰਟ ਬਾਅਦ ਕਦੀ ਕੁਛ ਕਹਿ ਦਿੰਦੀ, ਕਦੀ ਕੁਛ ਕਹਿ ਦਿੰਦੀ ਆ। ਮੇਰਾ ਤੇ ਜੀਣਾ ਹਰਾਮ ਹੋਇਆ ਇੱਥੇ।
ਨਹੀਂ ਨਹੀਂ, ਮੈਨੂੰ ਦੱਸ ਤਾਂ ਸਹੀ ਵੀ ਕਹਿੰਦੀ ਕੀ ਹੈ ਤੈਨੂੰ?
ਮੰਮੀ, ਬੜਾ ਕੁਛ ਕਹਿੰਦੀ ਆ, ਇੱਥੇ ਫੋਨ ਤੇ ਨਹੀਂ ਦੱਸਣ ਵਾਲਾ। ਤੁਸੀਂ ਇੱਥੇ ਆਓ ਤੇ ਨਿਪਟਾ ਕੇ ਜਾਓ, ਜੋ ਵੀ ਕਰਨਾ ਕਰਕੇ ਜਾਓ। ਮੈਨੂੰ ਨਹੀਂ ਪਤਾ, ਮੈਂ ਨਹੀਂ ਹੋਰ ਇੱਥੇ ਰਹਿ ਸਕਦੀ।
ਵੀ ਨਹੀਂ ਹਟਦੀ ਹੁਣ ਫਿਰ, ਹੈਂ?
ਇਹ ਨਹੀਂ ਮੰਮੀ ਹਟਦੀ, ਇਹ ਨਹੀਂ ਬੰਦਾ ਬਣਨ ਵਾਲੀ ਹੈਗੀ।
ਚੱਲ ਕੋਈ ਨਹੀਂ, ਫਿਕਰ ਨਾ ਕਰ ਮੇਰੀ ਧੀ, ਆਪਾਂ ਨਾ ਹੁਣੇ ਹੀ ਆ ਗਈ ਓ, ਠੀਕ ਆ ਨਾ? ਕੋਈ ਗੱਲ ਨਹੀਂ, ਅੱਜ ਦੀ ਖਬਰ ਲੈ ਹੀ ਲੈਨੇ ਆ ਕੀ ਕਰਨਾ ਚਾਹੁੰਦੀ ਆ ਇਹ।
ਆਓ ਮੰਮੀ, ਮੈਨੂੰ ਨਹੀਂ ਪਤਾ, ਜਲਦੀ ਜਲਦੀ ਤੁਸੀਂ ਆਓ ਵੀ।
ਚੱਲ ਤੂੰ ਫੋਨ ਕੱਟ, ਅਸੀਂ ਹੁਣੇ ਹੀ ਆ ਗਏ, ਠੀਕ ਵਾ ਨਾ? ਫਿਕਰ ਨਾ ਕਰੀ ਕੋਈ ਵੀ, ਚੰਗਾ?
ਚਲੋ ਠੀਕ ਹੈ ਮੰਮੀ।
ਆ ਚੱਲ ਠੀਕ ਵਾ, ਚੰਗਾ। ਬੇੜਾ ਗਰਕ ਜੇ ਇਹਦਾ ਹੋਣੀ ਦਾ ਕਿਤੇ, ਹੈ? ਪੜ੍ਹੀ ਲਿਖੀ ਮੇਰੀ ਧੀ ਆ, ਰੋਲ ਕੇ ਰੱਖਤੀ ਇਹਨੇ, ਕੀੜੇ ਪੈਣ ਇਹਨੂੰ ਇਹੋ ਜੀ ਨੂੰ। ਹੁਣੇ ਜਾਂਦੇ ਇੱਥੇ।
ਹੁਣ ਤੈਨੂੰ ਵੇਖੀ ਬੁੱਢੀਏ ਪਤਾ ਲੱਗਦਾ, ਕਹਿੰਦੀ ਨਾ ਬੁਲਾ ਲਾ ਮਾਂ ਨੂੰ, ਸਿੱਧੀ ਕਰਾਂਗੀ। ਹੁਣ ਕਰਕੇ ਵੇਖ ਲਈ ਉਹਨੂੰ ਸਿੱਧੀ, ਆਉਣ ਲੱਗੇ ਹੀ ਹੁਣ ਵੇਖੀ ਫਿਰ ਹੁਣ।
ਵੇ ਸੰਨੀ, ਰੋਟੀ ਖਾ ਲਈ ਓ?
ਹਾਂਜੀ। ਰੋਟੀ ਖਾ ਲਈ ਆ।
ਤੇ ਮੇਰੀ ਗੱਲ ਸੁਣ, ਤਿਆਰ ਕਿੱਧਰ ਹੋਇਆ ਤੂੰ?
ਉਹ ਮੈਂ ਮਾੜਾ ਜਿਹਾ ਬੈਂਕ ਚੱਲਿਆ ਵਾ, ਖਾਤਾ ਜਿਹਾ ਖੋਲ੍ਹਣਾ ਸੀ ਇੱਕ।
ਵੇ ਦਫਾ ਕਰ ਖਾਤਿਆਂ ਨੂੰ, ਜਿਹੜਾ ਉਧਰ ਖਾਤਾ ਖੁੱਲਾ ਵਾ ਨਾ ਉਹਨੂੰ ਤੂੰ ਬੰਦ ਕਰਕੇ ਆਈਏ ਪਹਿਲਾਂ।
ਕੀ ਹੋ ਗਿਆ ਹੁਣ?
ਵੇ ਕੀ ਹੋਣਾ ਵਾ, ਅਮਨ ਦੀ ਸੱਸ ਨੇ ਤਾਂ ਅਮਨ ਨੂੰ ਖਾ ਹੀ ਲਿਆ ਵਾ। ਹਟਦੀ ਨੀ, ਏਡੀ ਕਲਹਿਣੀ ਜਨਾਨੀ ਆ, ਕਦੀ ਕੋਈ ਗੱਲ ਕਦੀ ਕੋਈ ਗੱਲ। ਵੇ ਉਹਦੇ ਪੇਸ਼ ਹੀ ਪੈ ਗਈ ਮੇਰੀ ਧੀ ਦੇ।
ਉਹ ਮੰਮੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਉਹਨਾਂ ਦੇ ਘਰ ਦਾ ਮਸਲਾ ਵਾ, ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਵੇ ਇੱਕ ਵਾਰੀ ਹੋਈ ਗੱਲ, ਦੋ ਵਾਰੀ ਹੋਈ, ਹੁਣ ਉਹਨੇ ਤੇ ਜਾਨ ਲੈਣੀ ਕਰਤੀ ਮੇਰੀ ਧੀ ਦੀ। ਹੈ ਰੋਜ਼ ਰੋਜ਼ ਸਿਆਪੇ ਪਾਉਂਦੀ ਆ, ਅੱਜ ਹੋਰ ਕੱਲ ਹੋਰ। ਤੈਨੂੰ ਮੈਂ ਦੱਸਿਆ ਸੀ ਨਾ ਪਹਿਲਾਂ ਵੀ, ਤੇ ਪਹਿਲਾਂ ਤੂੰ ਆਂਦਾ ਸੀ ਮੰਮੀ ਕੋਈ ਗੱਲ ਨਹੀਂ, ਤੇ ਮੈਂ ਵੀ ਚੁੱਪ ਕਰਕੇ ਬੈਠੀ ਰਹੀ ਹੈ।
ਹੂੰ।
ਪਰ ਅੱਜ ਨਹੀਂ ਉਹ ਮੈਂ ਬਹਿਣਾ, ਮੇਰੇ ਨਾਲ ਚੱਲ। ਅੱਜ ਉਹਦੀ ਸੱਸ ਦੇ ਨਾਲ ਦੋ ਹੱਥ ਕਰਕੇ ਹੀ ਆਉਣੇ ਆ।
ਉਹ ਨਹੀਂ, ਨਾ ਕੀ ਜਾਣਾ ਵਾ, ਇੰਨੀ ਕਾਹਲੇ ਨਹੀਂ ਪੈਣਾ ਹੁੰਦਾ, ਠੀਕ ਆ?
ਤੂੰ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ, ਜਾਂ ਫਿਰ ਮੈਂ ਇਕੱਲੀ ਚੱਲ ਜਾ?
ਲੈ ਕੱਲੀ ਚੱਲ ਜਾ ਇਹ। ਮੈਂ ਕਹਣਾ ਵੀ ਖਲੋ ਜਾਓ, ਸ਼ਾਮ ਤੱਕ ਰੁਕ ਜਾਂਦੇ ਆ, ਹਟ ਜੂਗਾ ਆਪੇ। ਉਹ ਘਰਾਂ ਦੇ ਮਸਲੇ ਤੁਹਾਨੂੰ ਪਤਾ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਵਾ।
ਵੇ ਇੰਨਾ ਕੁ ਪਤਾ ਚੱਲਣ ਡਿਆ ਮੇਰੀ ਧੀ ਨੂੰ ਕੁਛ ਹੋ ਗਿਆ ਤੇ ਮੈਂ ਕਿੱਥੋਂ ਲੱਭਣੀ ਆਪਣੀ ਧੀ?
ਉਹ ਨਹੀਂ ਹੁੰਦਾ ਕੁੱਖ।
ਸੁਖੀ ਸਾਂਦੀ ਇਕੱਲੀ ਇਕੱਲੀ ਹੈਗੀ ਆ।
ਆਹੋ।
ਮੇਰੀ ਗੱਲ ਸੁਣ ਲੈ, ਜੇ ਤੇ ਜਾਣਾ ਤਾਂ ਤੁਰ ਪਾ ਮੇਰੇ ਨਾਲ, ਨਹੀਂ ਤੇ ਅੱਜ ਨਹੀਂ ਉਹ ਮੈਂ ਰੁਕਣਾ, ਮੈਂ ਫਿਰ ਇਕੱਲੀ ਚੱਲੀ ਓ ਹੁਣ।
ਉਹ ਚੱਲ ਮੰਮੀ ਰੁਕ ਜਾ ਇੱਕ ਮਿੰਟ, ਚੱਲ ਜਾਂਦੇ ਆ, ਕੋਈ ਨਹੀਂ, ਡੈਡੀ ਹੁਣਾਂ ਨੂੰ ਤੇ ਲਾਂ ਦੋ।
ਚੱਲ ਉੱਠ ਫਿਰ, ਡੈਡੀ ਹੁਣਾਂ ਕੀ ਕਰਨਾ ਵਾ? ਕੋਈ ਨਹੀਂ ਆਪਾਂ ਆ ਹੀ ਜਾਣਾ ਉੱਥੇ, ਰਾਤ ਰਹਿਣ ਨਹੀਂ ਜਾਣਾ ਆਪਾਂ।
ਉਹ ਲੈ ਉਹਨਾਂ ਨੂੰ ਪਤਾ ਤਾਂ ਹੋਣਾ ਚਾਹੀਦਾ ਵਾ ਨਾ।
ਉਹ ਕੋਈ ਗੱਲ ਨਹੀਂ, ਦੱਸ ਦਾਂਗੇ ਫੋਨ ਤੇ। ਉੱਠ ਤਾਂ ਉੱਠ ਚੱਲੀਏ, ਮੇਰਾ ਤਾਂ ਅੰਤਰਾ ਖਲੋਣ ਜੀ ਨਹੀਂ ਕਰਨ ਡਿਆ, ਤੂੰ ਆ ਨਾ ਰੁਕ ਜਾਓ। ਆ ਜਾ ਆ ਜਾ ਛੇਤੀ ਛੇਤੀ, ਇੰਨਾ ਟਾਈਮ ਲਾਉਂਦਾ ਵਾ ਕਿਤੇ। ਚੱਲ ਬਾਹਰ ਜਾ ਕੇ ਬਹਿਨੇ ਆ।
ਮੰਮੀ ਕੀ ਗੱਲ ਹੋ ਗਈ, ਚੱਲੇ ਕਿੱਥੇ ਹੋ? ਸਾਨੂੰ ਤੇ ਕੁਝ ਦੱਸ ਜੋ। ਹਾਂ ਹਾਏ, ਹੱਦ ਹੋ ਗਈ ਇਹਨਾਂ ਵਾਲੀ, ਕੁਝ ਦੱਸ ਕੇ ਨੀ ਗਏ ਤੇ ਦਵਾ ਦਵ ਚੱਲ ਗਏ ਨੇ। ਦੀਦੀ, ਤੁਹਾਨੂੰ ਪਤਾ ਮੰਮੀ ਹੁਣੀ ਕਿੱਥੇ ਗਏ ਨੇ?
ਮੈਨੂੰ ਕੀ ਪਤਾ ਨਾ ਮੈਂ ਤੇ ਆਉ ਮੇਰੀ ਸਹੀ ਕੀ ਵੇਖੀ।
ਪਤਾ ਨਹੀਂ ਮੰਮੀ ਤੇ ਸਨੀ ਭਾਜੀ ਕਿੱਥੇ ਚਲ ਗਏ ਨੇ। ਅਮਨ ਦਾ ਫੋਨ ਆਇਆ ਵਾ ਤੇ ਦਵਾ ਦਵ ਚੱਲ ਵੀ ਗਏ ਨੇ। ਪਤਾ ਨਹੀਂ ਹੁਣ ਉੱਥੇ ਕੀ ਗੱਲ ਹੋਈ ਹੋਊਗੀ।
ਕੁਛ ਤਾਂ ਹੋਇਆ ਵਾ ਤਾਂ ਹੀ ਤੇ ਗਏ ਆ, ਕੀ ਪਤਾ ਉਹਨੇ ਹੁਣ ਕੀ ਪੁਆੜਾ ਪਾਇਆ ਉੱਥੇ।
ਚਲ ਸਾਨੂੰ ਕੁਝ ਦੱਸ ਤੇ ਜਾਂਦੇ ਨਹੀਂ, ਫਿਕਰ ਤੇ ਨਾ ਹੁੰਦੀ।
ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਗਏ ਕਦੋਂ, ਹੁਣ ਤੂੰ ਦੱਸਿਆ ਫੇਰ ਪਤਾ ਲੱਗਾ ਵੀ ਉਹ ਗਏ ਆ।
ਮੈਂ ਤੇ ਆਪ ਉੱਥੇ ਜਾਂਦੀ ਸੀ ਤੇ ਮਗਰੋਂ ਮੈਂ ਸਗੋਂ ਆਵਾਜ਼ ਵੀ ਮਾਰੀ ਵੀ ਚੱਲੇ ਕਿੱਥੇ ਹੋ, ਸਾਨੂੰ ਤੇ ਕੁਝ ਦੱਸ ਜੋ।
ਹੂੰ।
ਦੱਸਿਆ ਨੀ, ਦਵਾ ਦਵ ਚੱਲ ਗਏ ਨੇ।
ਤੇ ਡੈਡੀ ਨੂੰ ਨਹੀਂ ਦੱਸਿਆ?
ਉਹਨਾਂ ਦੇ ਤੁਹਾਨੂੰ ਪਤਾ ਹੀ ਆ ਉਹ ਕਦੋਂ ਘਰ ਹੈਗੇ ਨੇ। ਤੁਸੀਂ ਭਾਜੀ ਨੂੰ ਫੋਨ ਲਾ ਕੇ ਵੇਖੋ ਹਾਂ ਵੀ ਕੀ ਗੱਲ ਆ।
ਕੋਈ ਨਹੀਂ ਮੈਂ ਲਾਉਣੀ ਆ ਭਲਾ।
ਚੱਲ ਚੱਲ ਛੇਤੀ ਚੱਲ ਵੇ, ਤੇਰੇ ਕੋਲ ਮੋਟਰਸਾਈਕਲ ਨਹੀਂ ਚੱਲਦਾ ਅੱਜ।
ਉਹ ਮੰਮੀ ਮੇਰੀ ਪਹਿਲੇ ਗੱਲ ਸੁਣ, ਉੱਥੇ ਜਾ ਕੇ ਨਾ ਐਵੇਂ ਜ਼ਿਆਦਾ ਨਾ ਬੋਲਿਓ। ਇੱਕ ਤੇ ਕੰਮ ਨਵਾਂ ਨਵਾਂ ਵਾ ਤੇ ਇੱਕ ਘਰਾਂ 'ਚ ਘਰ ਵਾ ਉੱਥੇ, ਠੀਕ ਆ?
ਤੂੰ ਨਾ ਚੁੱਪ ਕਰ ਜਾ, ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਠੀਕ ਆ ਨਾ?
ਉਹ ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਕਈ ਵਾਰੀ ਮੂੰਹ ਚੋਂ ਗੱਲ ਏਦਾਂ ਦੀ ਨਿਕਲ ਜਾਂਦੀ ਆ, ਠੀਕ ਆ? ਜਿੱਥੇ ਕੰਮ ਬਣਨਾ ਉੱਥੇ ਸਾਰੀ ਜ਼ਿੰਦਗੀ ਫਿਰ ਕੰਮ ਨਹੀਂ ਬਣਨਾ, ਜੇ ਮੂੰਹ ਚੋਂ ਗੱਲ ਨਿਕਲ ਜੇ ਕੋਈ ਹੋਰ ਜੀ।
ਮੈਂ ਕਿਹਾ ਵੀ ਤੂੰ ਚੁੱਪ ਕਰ ਜਾ, ਜੇ ਉਹਦੀ ਸੱਸ ਨੇ ਜ਼ਬਾਨ ਅੰਦਰ ਪਾਈ ਤੇ ਮੈਂ ਪਾਉਂਗੀ।
ਆਹੋ,
ਤੂੰ ਨਾ ਮੈਨੂੰ ਪਹੁੰਚਾ ਦੇ ਕਰੀ ਉੱਥੇ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਮੈਂ ਤੁਹਾਨੂੰ ਜਿਹੜੀ ਗੱਲ ਕਹੀ ਆ, ਪਹਿਲੇ ਜਾ ਕੇ ਵੇਖਣਾ ਵੀ ਕੀ ਗੱਲ ਬਾਤ ਹੋਈ, ਫਿਰ ਗੱਲ ਕਰਨੀ ਹੈ ਚੱਲ ਕੇ।
ਆ ਚੱਲ ਚਲਾ ਚਲਾ ਦਵਾ ਦਵ, ਤੂੰ ਹੋਰ ਗੱਲਾਂ ਕਰਦਾ ਫਿਰਨਾ ਵਾ, ਛੇਤੀ ਚਲਾ।
ਆਹੋ।
ਨਾ ਉਹ ਬੈਲ ਜਾਣ ਡਈ ਪਰ ਚੁੱਕਣ ਨਹੀਂ ਡਏ ਹੈਗੇ।
ਇੱਕ ਵਾਰੀ ਫੇਰ ਲਾ ਕੇ ਵੇਖੋ। ਹਾਂ,
ਪਤਾ ਨਹੀਂ ਹੁਣ ਚੁੱਕਣਾ ਕਿ ਨਹੀਂ, ਹੁਣ ਤੇ ਵੀ ਨਹੀਂ ਪਤਾ ਵੀ ਹੁਣ ਉੱਥੇ ਗਏ ਆ ਜਾਂ ਕਿਤੇ ਹੋਰ ਗਏ ਆ।
ਹੋਰ ਕਿੱਥੇ ਜਾਣਾ ਵਾ? ਫੋਨ ਤੇ ਅਮਨ ਦਾ ਆਇਆ ਤੇ ਉਸ ਵੇਲੇ ਦਵਾ ਦਵ ਚੱਲ ਗਏ ਨੇ, ਉੱਥੇ ਗਏ ਹੋਣੇ, ਪਾਇਆ ਹੋਣਾ ਕੋਈ ਨਾ ਕੋਈ ਫੇਰ ਸਿਆਪਾ ਉਹਨੇ।
ਹਾਏ ਹਾਏ, ਹੁਣ ਕਿਹੜਾ ਸਿਆਪਾ ਪਾ ਲਿਆ ਵਾ? ਹੁਣ ਇਹ ਨਾ ਹੋਏ ਫੇਰ ਉਹਨੂੰ ਇੱਥੇ ਲੈ ਆਉਣ ਤੇਰਾ ਸਿਆਪਾ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ, ਹਾਂ ਨਾ ਨਾ ਲਾਓ। ਜੇ ਉਹ ਇੱਥੇ ਆ ਗਈ ਨਾ, ਮੈਂ ਤੇ ਨਹੀਂ ਇੱਥੇ ਰਹਿਣਾ ਹੈਗਾ। ਮੈਂ ਤੇ ਉਹਦੇ ਘਰ ਵੜਦਿਆਂ ਸਾਰ ਕਹਿਣਾ ਵਾ ਕਿ ਮੈਨੂੰ ਕਰ ਦੋ ਵਕਤ ਜਾਂ ਮੈਂ ਚੱਲੀ ਆਂ ਆਪਣੇ ਪੇਕੇ। ਲੜਾਈ ਪਤਾ ਕਿੰਨੀ ਪਾਉਂਦੀ ਹੈ, ਤੁਹਾਨੂੰ ਤੇ ਪਤਾ ਹੀ ਹੈ, ਝੂਠਾ ਮੇਰਾ ਨਾਂ ਲਾਇਆ ਸੀ ਉਹਨੇ। ਮੈਨੂੰ ਤੇ ਉਦੋਂ ਦੀ ਬੜੀ ਬੁਰੀ ਲੱਗਦੀ ਹੈ।
ਹੁਣ ਤੇਰੇ ਸਿਰ ਪੜਵਾਉਣ ਆਉਣਾ ਉਹਨੇ ਜੇ ਆ ਗਈ ਤੇ। ਆਪ ਤੇ ਉੱਥੇ ਵਸਣ ਨਹੀਂ ਡਈ, ਤੁਹਾਨੂੰ ਇੱਥੇ ਵਸਣ ਨਹੀਂ ਦੇਣਾ।
ਬਣਦੀ ਨਹੀਂ ਨਾ ਹੋਣੀ ਹੁਣ ਉੱਥੇ। ਅਗਲੇ ਆਂਦੇ ਹੁਣੇ ਕੰਮ ਕਰ, ਤੇ ਕੰਮ ਕਰਨ ਨੂੰ ਤੇ ਇਹਦਾ ਜੀ ਨਹੀਂ ਕਰਦਾ। ਇੱਥੇ ਤੇ ਵਿਹਲੀ ਟੌਰ ਮਾਰਦੀ ਸੀ ਤੇ ਉਹ ਚੀਜ਼ਾਂ ਉੱਥੇ ਭਾਲਦੀ, ਉੱਥੇ ਇਹ ਚੀਜ਼ਾਂ ਹੋਣ ਨਹੀਂ ਦਈਆਂ ਤੇ ਔਖੀ ਤੇ ਤਾਂ ਹੋਣਦੀ ਏ।
ਆਹੋ, ਤੇ ਹੁਣ ਸੱਸ ਕੋਲ ਵੀ ਖਾਂਦੀ ਆ ਨਾ ਗੱਲ ਤੇ ਆ ਵਾ।
ਤੇ ਉਹੋ ਜੇ ਮੰਮੀ ਨੇ ਜਿਹੜੇ ਦਵਾ ਦਵ ਚੱਲ ਗਏ ਨੇ ਉੱਥੇ।
ਨਹੀਂ ਮੰਮੀ ਵੀ ਉਹਨੂੰ ਸਮਝਾਵੇ ਹਾਂ ਵੀ ਹੁਣ ਜਿੱਦਾਂ ਵੀ ਹੈਗੇ ਹੁਣ ਤੂੰ ਇੱਥੇ ਰਹਿਣਾ ਵਾ ਤੇ ਹੁਣ ਇਹਨਾਂ ਦੀ ਸੁਣ ਹੁਣ ਜਿੱਦਾਂ ਕਹਿੰਦੇ ਆ।
ਉਹ ਤੇ ਇਹੋ ਤੇ ਗੱਲ ਵਾ ਨਾ, ਸਮਝਾਉਂਦੇ ਨਹੀਂ ਨਾ, ਗਾੜੀ ਉਹਨੂੰ ਸਹਿ ਦਿੰਦੇ ਨੇ ਕਿ ਮੇਰੀ ਧੀ ਨੂੰ ਹੁੰਦੇ ਕਿਉਂ ਨਾ ਕੁਝ ਕਹਿਣ ਵਾਲੇ। ਦਵਾ ਦਵ ਜਾ ਕੇ ਤੇ
ਸਾਨੂੰ ਤੇ ਮੰਮੀ ਬੜਾ ਸਮਝਾਉਂਦੇ ਆ ਵੀ ਏਦਾਂ ਨਹੀਂ ਕਰਨਾ ਤੇ ਇਉਂ ਕਰਨਾ ਤੇ ਜਾਉਂ ਕਰਨਾ।
ਆਹੋ, ਸਾਡੇ ਨਾਲ ਹੀ ਲੜਨ ਜੋਗੇ ਆ ਨਾ। ਹੁਣ ਆਪਣੀ ਧੀ ਦੀ ਗੱਲ ਵਾ, ਉਹਦੇ ਬਾਰੇ ਥੋੜੀ ਕੁਝ ਬੋਲਣਾ ਵਾ। ਉਹ ਇਹਨਾਂ ਨੂੰ ਚੰਗੀ ਲੱਗਦੀ ਆ ਤੇ ਅਸੀਂ ਤੇ ਬੁਰੀਆਂ ਲੱਗਦੀਆਂ ਵਾ, ਅਸੀਂ ਕਿਹੜੀਆਂ ਇਹਨਾਂ ਦੀਆਂ ਆਪਣੀਆਂ ਵਾ।
ਚੱਲ ਛੱਡ ਪਰੇ, ਹੁਣ ਆਉਂਦੇ ਤੇ ਫੇਰ ਪਤਾ ਲੱਗਦਾ ਵੀ ਕੀ ਬਣਿਆ ਉੱਥੇ, ਉੱਥੇ ਗਏ ਹੋਣੇ ਕਿਤੇ ਹੋਰ ਆ।
ਮੈਂ ਤੇ ਤੁਹਾਨੂੰ ਕਹਿੰਦੀ ਇੱਕ ਵਾਰੀ ਫੋਨ ਕਰਕੇ ਪੁੱਛੋ ਤੇ ਸਹੀ।
ਫੋਨ ਪਤਾ ਨਹੀਂ ਨਾ ਹੁਣ ਚੁੱਕਣਾ ਉਹਨੇ ਕਿ ਨਹੀਂ, ਉਹ ਨਾ ਹੋਏ ਮੈਂ ਫੋਨ ਕਰਾਂ ਤੇ ਮੇਰੇ ਗਲ ਹੀ ਪੈ ਜੇ।
ਠੀਕ ਆ ਮੰਮੀ, ਮੈਂ ਜਿਹੜੀ ਗੱਲ ਕਹੀ ਤੁਹਾਨੂੰ
ਤੂੰ ਨਾ ਚੁੱਪ ਕਰ ਜਾ, ਆਪਣੀ ਸਿਆਣਪ ਆਪਣੇ ਕੋਲ ਰੱਖ, ਠੀਕ ਆ ਨਾ?
ਮੰਨ ਲਿਆ ਕਰੋ ਕਿ ਦੂਜੇ ਮੈਨੂੰ ਨਾਲ ਲੈ ਕੇ ਆਏ ਹੋ ਨਾ, ਤੇ ਫਿਰ ਗੱਲ ਵੀ ਮੰਨ ਲਓ।
ਮੇਰੀ ਗੱਲ ਸੁਣ, ਤੇਰੀ ਭੈਣ ਦੀ ਗੱਲ ਵਾ, ਠੀਕ ਆ ਨਾ?
ਆਹੋ,
ਜੇ ਬਹੁਤੀਆਂ ਵੱਧ ਚੜ ਕੇ ਗੱਲਾਂ ਕਰਨਗੇ ਤੂੰ ਹੀ ਜਵਾਬ ਦੇ ਦੀ।
ਕੋਈ ਨਹੀਂ, ਮੈਂ ਨਾਲ ਹੀ ਆ। ਆਹੋ,
ਆਹੋ ਆ ਜਾ ਆ ਜਾ, ਹੁਣ ਵੇਖਨੇ ਜਾ ਕੇ। ਫਸ ਗਏ ਅੰਤਰਾ ਵੱਡਾ ਘਰ ਵੇਖ ਕੇ, ਵੱਡਾ ਘਰ ਤੇ ਭੁੱਖ ਦਾ ਡਰ ਹੈ। ਡੈਣ ਨੇ ਕੁੜੀ ਮੇਰੀ ਨੂੰ ਸਤਾ ਮਾਰਿਆ ਵਾ।
ਓਏ ਆ ਜਾਓ ਹੁਣ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਚਲੋ ਤੁਸੀਂ ਬੈਠੋ ਤੇ ਮੈਂ ਅਮਨ ਨੂੰ ਕਹਿਣਾ ਪਾਣੀ ਲਿਆਉਂਦੀ।
ਹੂੰ, ਪਾਣੀ ਲਿਆਂਦੀ ਆ। ਅਸੀਂ ਪਾਣੀ ਪੀਣ ਆਏ ਇੱਥੇ? ਪਾਣੀ ਤੈਨੂੰ ਤੇ ਸਿਰ ਚ ਪਾ ਕੇ ਜਾਵਾਂਗੇ।
ਪਹਿਲੇ ਗੱਲ ਸੁਣੋ ਸਾਰੀ।
ਗੱਲ ਕਾਹਦੀ ਸੁਣਨੀ ਆ?
ਆਹੋ,
ਮੈਨੂੰ ਸਾਰੀਆਂ ਕਰਤੂਤਾਂ ਦਾ ਪਤਾ ਵਾ, ਤੂੰ ਮੇਰਾ ਸਾਥ ਦੇਣਾ ਵਾ ਬਸ।
ਮੈਨੂੰ ਨਹੀਂ ਨਾ ਪਤਾ ਕਿਹ ਗੱਲ ਦਾ। ਮੈਂ ਮੇਰੀ ਗੱਲ ਸੁਣੋ, ਜਿੱਥੇ ਗਲਤ ਹੋਊਗੀ ਇਹ ਗਲਤ ਹੋਊਗੀ, ਜਿੱਥੇ ਉਹ ਗਲਤ ਹੋਣਗੇ ਨਾ, ਮੈਂ ਆਪੇ ਗੱਲ ਕਰ ਲੂੰਗਾ।
ਬਸ ਚੁੱਪ ਕਰਕੇ ਨਾ ਮੇਰਾ ਸਾਥ ਦੇਵੀਂ, ਮੈਨੂੰ ਪਤਾ ਕੀ ਗਲਤ ਵਾ ਤੇ ਕੀ ਸਹੀ ਆ।
ਸਾਥ ਹੁਣ ਮੰਮੀ ਮੈਂ ਗਲਤ ਦਾ ਨਹੀਂ ਨਾ ਦੇਣਾ।
ਤੇ ਚੁੱਪ ਕਰ ਜਾ, ਤੇਰੀ ਭੈਣ ਵਾ ਇੱਥੇ, ਐਵੇਂ ਰੌਲਾ ਨਾ ਪਾਈ ਜਾ।
ਆਹੋ, ਜੇ ਗਲਤ ਹੋਊਗੀ ਤਾਂ ਫਿਰ ਗਲਤ ਹੋਊਗੀ, ਜੇ ਸਹੀ ਹੋਊਗੀ ਫਿਰ ਸਹੀ ਹੋਊਗੀ।
ਅਮਨ, ਤੂੰ ਸੁੱਤੀ ਆ? ਘਰ ਪ੍ਰਾਹੁਣੇ ਆਏ ਆ।
ਆ ਗਏ ਮੰਮੀ ਹੁਣੀ?
ਤੈਨੂੰ ਕਿੱਦਾਂ ਪਤਾ ਮੰਮੀ ਹੁਣ ਆਉਣਾ ਸੀ?
ਮੈਨੂੰ ਪਤਾ ਵਾ, ਮੈਨੂੰ ਪਤਾ ਨਹੀਂ ਲੱਗਣਾ।
ਤੇ ਤੂੰ ਪਹਿਲਾਂ ਮੈਨੂੰ ਦੱਸ ਹੀ ਦਿੰਦੀ, ਕੋਈ ਖਾਣ ਪੀਣ ਲਈ ਫੜ ਲਿਆਉਂਦੇ।
ਉਹ ਖਾਣ ਪੀਣ ਨਹੀਂ ਆਏ, ਆਪੇ ਲੱਗ ਜਾਂਦਾ ਪਤਾ ਕੀ ਕਰਨ ਆਏ ਆ।
ਕੀ ਕਰਨ ਆਏ ਆ?
ਆ ਜਾਓ, ਆਪੇ ਪਤਾ ਲੱਗ ਜਾਂਦਾ।
ਲੈ ਪਤਾ ਨਹੀਂ ਕੀ ਹੋਇਆ ਈ ਓ।
ਆ ਗਈ ਆ?
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂ ਠੀਕ ਆ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂ ਠੀਕ ਆ।
ਮੇਰੀ ਗੱਲ ਸੁਣ ਅਮਨ, ਅਸੀਂ ਬਹੁਤਾ ਚਿਰ ਨਹੀਂ ਇੱਥੇ ਬਹਿਣਾ, ਆਪਣੀ ਸੱਸ ਨੂੰ ਬੁਲਾ ਜਰਾ ਹੁਣ।
ਬੁਲਾਉਣੀ ਮੰਮੀ, ਪਾਣੀ ਤੇ ਪੀ ਲਓ ਪਹਿਲਾਂ।
ਉਹ ਪੀਤਾ ਜਾਊਗਾ ਪਾਣੀ, ਆਵਾਜ਼ ਮਾਰ, ਅੱਜ ਮੈਂ ਗੱਲ ਕਰਕੇ ਜਾਣੀ ਸਾਰੀ।
ਕੋਈ ਨੀ, ਤੁਸੀਂ ਬਹੁਤ ਪਹਿਲਾਂ ਪਾਣੀ ਪੀ ਲਓ, ਬੁਲਾਉਣੀ ਮੈਨੂੰ।
ਅਮਨ, ਮੈਨੂੰ ਤਾਂ ਦੱਸ ਗੱਲ ਕੀ ਹੋਈ ਆ?
ਗੱਲ ਕੀ ਹੋਈ ਪਤਾ ਲੱਗ ਜੂਗਾ, ਮਾਂ ਤੁਹਾਡੀ ਦੇ ਸਿਆਪੇ ਆ। ਆ ਜਾਓ।
ਮਾਂ ਦੇ ਸਿਆਪੇ ਆ। ਹੋਰ ਭਾਈ ਠੀਕ ਠਾਕ ਸਾਰੇ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਠੀਕ ਆ?
ਹਾਂ ਵਧੀਆ। ਹੋਰ ਫਸਲ ਵਾੜੀ ਠੀਕ ਠਾਕ ਜੀ?
ਹਾਂਜੀ ਹਾਂਜੀ।
ਚਲੋ ਵਧੀਆ ਸਭ।
ਅਮਨ, ਬੁਲਾ ਆਪਣੀ ਸੱਸ ਨੂੰ।
ਬੁਲਾਉਣੀ ਮੰਮੀ।
ਮੰਮੀ ਜੀ, ਕੀ ਗੱਲ ਹੋਈ ਆ?
ਨਾ ਤੂੰ ਨਹੀਂ ਘਰ ਚ ਰਹਿੰਦਾ, ਤੈਨੂੰ ਨਹੀਂ ਪਤਾ ਘਰ ਵਿੱਚ ਕੀ ਗੱਲਾਂ ਹੁੰਦੀਆਂ ਵਾ? ਕੋਈ ਗੱਲ ਨਹੀਂ, ਹੌਸਲਾ ਕਰ, ਆ ਲੈਂਦੇ ਤੇਰੀ ਮਾਂ ਨੂੰ ਫੇਰ ਦੱਸਣੀ ਆ।
ਚਲੋ ਉੱਠੋ ਤਾਂ, ਆ ਗਏ ਮੰਮੀ ਹੁਣੀ, ਉਹਨਾਂ ਨੂੰ ਮਿਲਣਾ ਸੀ ਨਾ ਤੁਸੀਂ ਕਹਿਣ ਦੇ ਮੈਂ ਸਿੱਧੇ ਕਰਨਾ, ਆ ਜਾਓ ਕਰ ਲਓ ਸਿੱਧੇ।
ਆ ਜਾਣਾ ਇੱਥੇ, ਕੋਈ ਗੱਲ ਨੀ, ਮੈਂ ਤਗੜੀ ਆ, ਮੈਂ ਮਾੜੀ ਨੀ ਗੀ, ਆ ਜਾਣਾ ਮੈਂ ਕਰ ਲਾਂਗੀ ਜੋ ਕਰਨਾ।
ਨਹੀਂ ਕੋਈ ਨੀ, ਤੁਸੀਂ ਉੱਥੇ ਆਓ, ਵੇਹਨੇ ਆ ਕੌਣ ਕਿਹਨੂੰ ਸਿੱਧੇ ਕਰਦਾ ਵਾ।
ਕੋਈ ਨੀ ਕਰ ਲਾਂਗੀ ਨਾ, ਮੈਂ ਕੋ ਜਾਵਾਂ, ਜਿਹੜੇ ਪਿੱਛੋਂ ਆ ਗਏ ਨਾ ਇੱਥੇ ਆਉਣ, ਮੈਂ ਕੋ ਜਾਵਾਂ, ਮੈਂ ਨਹੀਂ ਜਾਣਾ, ਮੈਂ ਇੱਥੇ ਰਹਿਣਾ, ਉਹਨਾਂ ਨੂੰ ਆ ਇੱਥੇ ਆਉਣ।
ਕੋਈ ਨੀ, ਇੱਥੇ ਹੀ ਆ ਜਾਂਦੇ ਆ ਫਿਰ।
ਆ ਜਾਣ। ਇਹਨਾਂ ਨੂੰ ਤਾਂ ਮੈਂ ਡੀਕਣ ਡਈ ਵੀ ਕਦੋਂ ਦੇਣਾ ਹੋਵੇ ਤੇ ਕਦੋਂ ਮੈਂ ਇਹਨਾਂ ਨਾਲ ਗੱਲਾਂ ਕਰਾਂ, ਨਾ ਤੇਰੀ ਜ਼ਬਾਨ ਦੱਸਾਂ। ਇਹ ਆ ਗਏ ਚੰਗਾ ਸੁਣ ਲੈਣਗੇ ਤੇਰੀਆਂ ਕਰਤੂਤਾਂ, ਨਾਲ ਮੈਂ ਦੱਸਣੀ ਆ ਫਿਰ ਆਉਣ ਤਾਂ ਸਹੀ। ਇਹੋ ਤੇ ਮੈਂ ਡੀਕਣ ਡਈ।
ਮੰਮੀ ਉਹ ਨੀ ਇੱਥੇ ਆਉਂਦੇ, ਕਹਿੰਦੇ ਇੱਥੇ ਆਉਣ ਮੇਰੇ ਕੋਲ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਮੈਂ ਹੀ ਉੱਥੇ ਚਲ ਜਾਨੀ ਆ।
ਆ ਜਾਓ, ਉਹ ਵੇਖੋ ਬੈਠੇ ਉੱਥੇ।
ਚੱਲ ਆ ਚੱਲੀਏ। ਨਾ ਭੈਣ ਜੀ, ਮੇਰੇ ਵੱਲ ਮੂੰਹ ਕਰੋ ਹੁਣ, ਮੂੰਹ ਪਰੇ ਕਰਨ ਦੀ ਕੋਈ ਲੋੜ ਨਹੀਂਗੀ, ਤੁਹਾਡੇ ਘਰ ਚੱਲ ਕੇ ਆਏ ਆ।
ਸਹਿ ਮੈਂ ਤੇਰੇ ਵੱਲ ਕਰ
ਆਹ ਤਾਂ ਹੁਣ ਮੈਨੂੰ ਇਹ ਗੱਲ ਦੱਸੋ ਵੀ ਕੀ ਮਾੜਾ ਕੀਤਾ ਮੇਰੀ ਧੀ ਨੇ ਤੁਹਾਡਾ ਹੈ?
ਕੁਛ ਮਾੜਾ ਨਹੀਂ ਅਜੇ ਕੀਤਾ, ਸਭ ਤੂੰ ਫੋਨ ਤੇ ਪੜਾਉਂਦੀ ਹੈ ਤੇ ਸਭ ਉਹ ਕਰਦੀ ਗੱਲਾਂ, ਜਿੱਦਾਂ ਤੂੰ ਪੜਾਉਂਦੀ ਹੈ ਨਾ ਭੈਣ ਜੀ, ਓਦਾਂ ਹੀ ਉਹ ਮੇਰੇ ਨਾਲ ਕਰਦੀ।
ਭੈਣ ਜੀ ਪਹਿਲੀ ਗੱਲ ਦੱਸਾਂ, ਮੇਰੇ ਨਾਲ ਗੱਲ ਜਰਾ ਕੁ ਹਿਸਾਬ ਨਾ ਕਰਿਓ, ਠੀਕ ਆ ਨਾ? ਗੱਲਾਂ ਮੈਨੂੰ ਵੀ ਬੜੀਆਂ ਆਉਂਦੀਆਂ ਵਾ, ਪਰ ਮੈਂ ਨਹੀਂ ਚਾਹੁੰਦੀ ਵੀ ਨਵੀਂ ਨਵੀਂ ਰਿਸ਼ਤੇਦਾਰੀ ਤੇ ਖਰਾਬ ਹੋਵੇ, ਠੀਕ ਆ ਨਾ?
ਤੇ ਤੂੰ ਕਰਨ ਡਈ, ਹੋਰ ਕਿੱਦਾਂ ਕਰਨੀ ਓ? ਜੋ ਤੂੰ ਆਨੀ ਉਹ ਫੋਨ ਤੇ ਮੈਨੂੰ ਆਂਦੀ, ਕਦੀ ਆਂਦੀ ਮੈਂ ਸ਼ਹਿਰ ਜਾਣਾ, ਕਦੀ ਆਂਦੀ ਉਹ ਲਿਆਉਣਾ। ਕੱਲ ਵਿਆਹ ਹੋਇਆ, ਕਿੱਥੋਂ ਚੀਜ਼ਾਂ ਮੁੱਕ ਗਈਆਂ।
ਮੇਰੀ ਗੱਲ ਸੁਣ ਲਓ, ਜਦੋਂ ਨਵਾਂ ਨਵਾਂ ਬੱਚਾ ਵਿਆਹੀ ਹੈ ਨਾ, ਉਹਦੇ ਢਿੱਡ 'ਚ ਸੌ ਚਾਰ ਰੀਝਾਂ ਹੁੰਦੀਆਂ, ਪਰ ਤੁਸੀਂ ਤੇ ਮੇਰੀ ਧੀ ਦੀਆਂ ਚਾਰ ਰੀਝਾਂ ਮਾਰ ਹੀ ਦਿੱਤੀਆਂ ਹੈ।
ਵਾਹ
ਫੁੱਲਾਂ ਵਰਗੀ ਮੇਰੀ ਧੀ ਸੀ, ਮੈਂ ਕੀ ਉਹਦਾ ਕਰ ਛੜਿਆ ਚਿਹਰੇ ਦਾ ਤੁਸੀਂ?
ਫੁੱਲਾਂ ਇਹ ਕੀਤਾ ਕੰਮ ਕੰਮ ਵੱਲ ਕੰਮ ਕਰ ਦਿੰਦੀਆਂ ਨੇ ਧੀਆਂ।
ਕੰਮ ਕਰਨ ਨੂੰ ਸਹੁਰੇ ਧੀਆਂ ਕਢਾਈ ਦੀਆਂ, ਇਹ ਥੋੜਾ ਕੰਮ ਨਹੀਂ ਕਰਨਾ, ਫੋਨ ਫੜ ਕੇ ਬਹਿ ਰਹੋ, ਫੋਨ ਫੜ ਕੇ ਪਈ ਬੈਠੀ ਰਹਿੰਦੀ, ਕੰਮ ਕੋਈ ਕਰਦੀ ਨਹੀਂ। ਜੇ ਆਖਾਂ ਤੇ ਫਿਰ ਅੱਗੋਂ ਜ਼ਬਾਨ ਲੜਾਉਂਦੀ ਹੈ।
ਅੱਛਾ
ਮੰਮੀ ਕੰਮ ਮੈਂ ਸਾਰਾ ਕਰਦੀ ਆ, ਇਹ ਇਹਨਾਂ ਨੂੰ ਪੁੱਛੋ ਕੀ ਨਹੀਂ ਮੈਂ ਕਰਦੀ, ਕੀ ਨਹੀਂ ਤੁਹਾਨੂੰ ਦਿੰਦੀ।
ਨਾ ਦੱਸੋ ਹੁਣ, ਬੋਲੋ ਹੁਣ, ਬੋਲੋ।
ਕੀ ਕੋਈ ਚੀਜ਼ ਬਣਾਉਂਦੀ ਜਾਇ ਦੱਸੀ ਆ? ਕੋਈ ਰੋਟੀ ਪਕਾਉਂਦੀ ਦੱਸੀ ਆ?
ਮੈਂ ਸਭ ਕੁਝ ਦੱਸਿਆ ਵਾ। ਲੈ
ਤੇ ਮੰਮੀ ਅੱਗੇ ਕਿਹਦੇ ਹੱਥ ਦੀਆਂ ਖਾਂਦੇ ਆ?
ਨਹੀਂ ਦੱਸਿਆ, ਕੁਛ ਨਹੀਂ ਦੱਸਿਆ, ਕੌਣ ਦੱਸਿਆ?
ਮੇਰੇ ਹੱਥ ਦੀਆਂ ਹੀ ਖਾਂਦੇ ਆ ਨਾ।
ਚੱਲ ਜੇ ਤੇਰੀ ਸੱਸ ਕਹਿੰਦੀ ਆ ਨਾ ਵੀ ਤੂੰ ਕੁਝ ਨਹੀਂ ਬਣਾਉਂਦੀ, ਤੂੰ ਤੂੰ ਆਰਾਮ ਨਾਲ ਬਹਿ ਕੇ ਵੇਖ ਭਲਾ, ਸੱਸ ਦੀਆਂ ਪੱਕੀਆਂ ਖਾ ਕੇ ਵੇਖ ਲੈ ਫਿਰ।
ਮੈਂ ਕਿਉਂ ਪਕਾਵਾਂ? ਮੈਨੂੰ ਕੋ ਲੋੜ ਏ ਪਕਾਉਂਦੀ?
ਨਹੀਂ ਪਕਾਉਣੀਆਂ ਨਾ ਤੇ ਜ਼ੁਬਾਨ ਅੰਦਰ ਰੱਖੀ ਦੀ ਹੁੰਦੀ
ਲੱਖਾਂ ਨਾਲ ਪੈਸੇ ਲਿਆ ਲਾ ਕੇ ਲਿਆ ਤੇ ਮੈਂ ਕਿਉਂ ਪਕਾਵਾਂ?
ਤੇ ਲੱਖਾਂ ਨਾਲ ਪੈਸੇ ਲਿਆ ਕੇ
ਥੱਲੇ ਵੀ ਨੀ ਮੈਂ ਲੱਗਣਾ ਜੱਟ ਕੇ, ਤੂੰ ਇਹ ਨਾ ਥੱਲੇ ਲੱਗ, ਥੱਲੇ ਨੀ ਮੈਂ ਲੱਗਣਾ, ਮੈਂ ਪੁੱਤ ਵਾਲੀ ਆਂ, ਮੈਂ ਥੱਲੇ ਨੀ ਲੱਗਣਾ।
ਹੱਦ ਹੋ ਗਈ ਆ। ਹੈ ਥੱਲੇ ਨਹੀਂ ਲੱਗਣਾ, ਕੁੜੀ ਤੁਹਾਡੀ ਰੋਟੀਆਂ ਨਹੀਂ ਪਕਾਉਂਦੀ, ਸਾਰਾ ਕੁਝ ਤੁਹਾਡੇ ਸਿਰ 'ਚ ਪਾਉਣ ਡਈ ਪਕਾ ਪਕਾ ਕੇ, ਹੋਰ ਉਹ ਕੀ ਕਰੇ?
ਹਾਂ ਹੈ ਉਹ ਸਿਰ ਚ ਪਾਉਣ ਵੱਲੋਂ ਆਨੀ ਤਾਂ ਹੀ ਤੂੰ ਅੱਗੋਂ ਤੇਰੇ ਵਾਂਗਰ ਆਂਦੀ, ਜਿੱਦਾਂ ਤੂੰ ਜ਼ਬਾਨ ਚਲਾਉਣੀ ਆ, ਤੇਰੀ ਧੀ ਚਲਾਉਂਦੀ।
ਤੇ ਨਹੀਂ ਮੰਮੀ ਕੌਣ ਬਣਾਉਂਦਾ ਸਬਜ਼ੀ ਜੇ ਬਣਾਉਣੀ ਨਹੀਂ ਆਉਂਦੀ? ਮੈਂ ਹੀ ਬਣਾ ਕੇ ਦੇਣ ਡਈ ਆ ਇਹਨਾਂ ਨੂੰ, ਹੋਰ ਕੌਣ ਦਿੰਦਾ ਆਣ ਕੇ?
ਤਾਂ
ਝਾੜੂ ਪੋਚਾ ਤੇ ਤਾਂ ਮੈਂ ਲਾਉਣੀ, ਉਹ ਇਹਨਾਂ ਨੇ ਕੰਮ ਵਾਲੀ ਹਟਾਤੀ ਆ।
ਮੈਂ ਤੇ ਆਪਣੀ ਧੀ ਨੂੰ ਸਾਰੀ ਸਿੱਖ ਮੱਤ ਦੇ ਕੇ ਘੱਲਿਆ ਵਾ, ਠੀਕ ਆ ਨਾ?
ਬੜੀ ਦਿੱਤੀ ਹੈ, ਬੜੀ ਦਿੱਤੀ ਹੈ, ਬੜੀ ਦਿੱਤੀ ਹੈ।
ਤੁਹਾਡੇ ਨੀ ਨੱਕ ਤੇ ਚੜਨ ਡਈ।
ਨਵਾਂ ਨੂੰ ਤਾਂ ਖਲੋਣ ਨਹੀਂ ਦਿੰਦੀ ਤੇ ਅੱਗੋਂ ਧੀ ਨੂੰ ਵੀ ਉਹੀ ਮੱਤ ਦਿੱਤੀ ਹੈ।
ਖਬਰਦਾਰ ਜੇ ਮੇਰੇ ਘਰ ਵੱਲੋਂ ਕੋਈ ਗੱਲ ਕੀਤੀ ਤੇ ਮੈਂ ਆਪਣੀਆਂ ਨਹੁੰਆਂ ਫੁੱਲਾਂ ਵਾਂਗੂ ਰੱਖੀਆਂ ਵਾ।
ਹਾਂ ਫੁੱਲਾਂ ਵਾਂਗਰ ਦੱਸਦੀਆਂ ਸਭ ਕੁਛ, ਉਹ ਉਹ ਆਂਦੀਆਂ ਜਿੱਦਾਂ ਹੀ ਇਹ ਕਰਦੀ ਜਾ ਰਹਿ ਕੇ ਆਈ ਤੇ ਉੱਥੇ ਤੁਹਾਡੇ ਨਾਲ ਲੜ ਕੇ ਆਈ।
ਹਾਏ ਹਾਏ, ਇੰਨੀਆਂ ਚੰਗੀਆਂ ਮੇਰੀਆਂ ਨਹੁੰਆਂ ਹੈ, ਕੱਲੀ ਕੱਲੀ ਉਹਨਾਂ ਦੀ ਨਨਾਣ ਤੇ ਕਿਤੇ ਫੁੱਲਾਂ ਵਾਂਗੂ ਰੱਖੀ ਆ। ਕਿਹੜੇ ਨੇ ਖੱਤੇ ਨੇ ਆਣ ਕੇ ਤੁਹਾਨੂੰ ਇਹ ਗੱਲਾਂ ਦੱਸੀਆਂ? ਮੈਨੂੰ ਨਾਂ ਤੇ ਦੱਸੋ ਉਹਦਾ।
ਸਿਫਤਾਂ ਨਾ ਕਰ ਹੁਣ ਤੂੰ ਮੇਰੇ ਘਰ ਆਣ ਕੇ ਨੌਵਾਂ ਦੀਆਂ ਸਿਫਤਾਂ ਕਰਨ ਲੱਗੀ ਹੈ। ਪਤਾ ਮੈਨੂੰ ਸਾਰਾ ਹੀ,
ਨੀ ਕੀ ਪਤਾ ਵਾ, ਖੁੱਲ ਕੇ ਦੱਸੋ ਜਰਾ ਕੁ।
ਸਾਰਾ ਪਤਾ। ਹਾਂ ਉਦੋਂ ਕੀ ਕੰਦੀ ਟੂਟੀ ਲੱਗੇ, ਮੈਂ ਸਭ ਕੁਛ ਸੁਣ ਕੇ ਆਈ, ਨੌ ਸੱਸ ਅੰਦਰ ਲੜਦੀਆਂ।
ਹਾਏ ਮੈਂ ਮਰ ਜਾਂ।
ਮੰਮੀ ਇਹ ਮੈਨੂੰ ਪਹਿਲਾਂ ਵੀ ਇਹਨਾਂ ਨੇ ਇਹ ਗੱਲ ਕਹੀ ਆ।
ਪਤਾ ਕੀ ਗੱਲ ਆ ਪੁੱਤ, ਇਹਨਾਂ ਨੂੰ ਆਦਤ ਵਾ ਚੋਰੀ ਚੋਰੀ ਲੋਕਾਂ ਦੀਆਂ ਗੱਲਾਂ ਸੁਣਨ ਦੀ, ਠੀਕ ਵਾ ਨਾ?
ਮੈਂ ਉਹੀ ਗੱਲ, ਮੈਂ ਫੋਨ ਤੇ ਵੀ ਗੱਲ ਕਰਨੀ ਆ ਤੇ ਕੰਧ ਨਾਲ ਲੱਗ ਕੇ ਸੁਣਦੇ ਆ।
ਇੰਨਾ ਮੈਂ ਸਾਹਮਣੇ ਤੁਹਾਡੇ ਘਰ ਗਏ ਆ ਤੇ ਤੁਸੀਂ ਨੌ ਸੱਸ ਅੰਦਰ ਲੜਦੀਆਂ।
ਆਪਣੇ ਘਰ ਦੀਆਂ ਸੌ ਗੱਲਾਂ ਹੋ ਜਾਂਦੀਆਂ ਭੈਣ ਜੀ, ਪਰ ਨਾ ਏਦਾਂ ਕਿਸੇ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ।
ਅੱਜ ਅੱਜ ਬੜੀਆਂ ਸਿਫਤਾਂ ਕਰਨ ਡਈ ਆ ਤੇ ਨੌਵਾਂ ਨੂੰ ਤਾਂ ਖਲੋਣ ਨਹੀਂ ਦਿੰਦੀ।
ਜਿੱਥੇ ਦੋ ਭਾਂਡੇ ਹੋਣ ਨਾ ਮਾੜੇ ਮੋਟੇ ਖੜਕੀ ਪੈਂਦੇ ਆ, ਸਹੁੰ ਨਹੀਂ ਖਾਧੀ ਜਾਂਦੀ, ਪਰ ਏਦਾਂ ਦੀਆਂ ਗੱਲਾਂ
ਤੇਰੀਆਂ ਤੇ ਦੋ ਨੇ ਤੇ ਮੇਰੇ ਤੇ ਤੇਰੀ ਇੱਕੋ ਨਹੀਂ ਖਲੋਣ ਦਿੰਦੀ।
ਕੀ ਨਹੀਂ ਖਲੋਣ ਦਿੰਦੀ।
ਹਾਂ, ਗੱਲ ਕਰਨੀ ਗੱਲ ਕਰਨ ਨਹੀਂ ਦਿੰਦੀ।
ਮਾਸਾ ਕੁ ਮੇਰੀ ਧੀ ਆ ਵਿਚਾਰੀ, ਹੈ ਜੀਣਾ ਹਰਾਮ ਕੀਤਾ ਵਾ।
ਅੱਗੋਂ ਆਂਦੀ ਮੈਂ ਵੱਡੀ ਆ, ਆਂਦੀ ਮੈਂ ਵੱਡੀ ਤੂੰ ਛੋਟੀ ਆਂ, ਏਦਾਂ ਦੀ।
ਮੇਰੀ ਧੀ ਇਹ ਗੱਲ ਨਹੀਂ ਕਹਿ ਸਕਦੀ।
ਨਾ ਉਹ ਕਹਿੰਦੀ ਨੀ ਇੱਥੇ ਜ਼ਬਾਨ ਇਹਦੀ ਗਿੱਠ ਵਾ, ਤੂੰ ਤੇ ਮਾਤੀ ਕੋਈ ਨੀ ਦਿੱਤੀ ਤੇ ਨਾਲੇ ਇਹ ਆ ਵੀ ਇਹ ਅਸੀਂ ਲਿਆ ਵੀ ਤੁਹਾਡੇ ਕੋਲ ਕੀ ਆ
ਨਾ ਕੀ ਲੈਣਾ ਸੀ ਤੁਸੀਂ ਹੈ?
ਹੈਂ? ਤੇ ਚੰਗੀ ਹੁੰਦੀ ਆ ਤੇ ਮੈਨੂੰ ਫੋਨ ਤੇ ਅਕਲ ਦਿੰਦੀ ਸੀਗੇ ਮੈਨੂੰ ਨਾ ਸੱਦ ਤੇ ਵੇ ਤੂੰ ਆਪਣੀ ਸੱਸ ਦੇ ਥ- ਜਿੱਦਾਂ ਆਂਦੀ ਓਦਾਂ ਕਰ ਤੇ ਜ਼ਬਾਨ ਨਾ ਚਲਾ।
ਅੱਛਾ ਉਹ ਗੁਲਾਮ ਆ ਤੁਹਾਡੀ ਹਨਾ, ਗੁਲਾਮ ਆ, ਗੁਲਾਮੀ ਕਰੇ ਤੁਹਾਡੀ।
ਗੁਲਾਮ ਨੀ ਉਹ ਰਹਿੰਦੀ, ਉਹ ਤੇਰੇ ਵਾਂਗ ਆਂਦੀ ਮੈਂ ਵੀ ਅਹ, ਉਹ ਤੇ ਸ਼ਹਿਰ ਜਾਵਾਂ ਤਾਂ ਉੱਥੇ ਜਾਵਾਂ, ਮੈਂ ਨੀ ਇਹ ਕੰਮ ਹੋਣ ਦੇਣੇ।
ਮੇਰੀ ਗੱਲ ਸੁਣ ਲਓ ਭੈਣ ਜੀ ਧਿਆਨ ਨਾਲ, ਖਬਰਦਾਰ ਜੇ ਸਾਡੇ ਤੇ ਕੋਈ ਗੱਲ ਕੀਤੀ ਤੇ, ਠੀਕ ਆ?
ਆਹ ਹਾਂ ਤੇ ਅਕਲ ਵਾਲੀ ਹੁੰਦੀਆਂ ਤੇ ਇਹ ਕੰਮ ਹੁੰਦੇ ਨਾ, ਤੂੰ ਤਾਂ ਖੜਾ ਲਾਉਣ ਦਾ ਪਈ ਆਣ ਕੇ ਮੇਰੇ ਨਾਲ,
ਆਪਣੇ ਘਰ ਦੀ ਗੱਲ ਕਰੋ। ਮੈਂ ਖਾੜੇ ਲਾਉਣੀ, ਤੁਸੀਂ ਖਾੜਾ ਲਵਾਇਆ ਤੇ ਲੱਗਾ, ਠੀਕ ਆ ਨਾ?
ਖੜਾ ਲਾਉਣ ਦਾ ਪਈ ਆਣ ਕੇ ਦਵਾ ਦਵਾ ਆਣ ਕੇ ਮੇਰੇ ਨਾਲ।
ਤੁਸੀਂ ਤੇ ਉਦੋਂ ਦੇ ਕਹਿਣ ਡਏ ਆਈ ਨੀ ਤੇਰੀ ਮੰਮੀ, ਆਈ ਨੀ ਮੰਮੀ ਤੇਰੀ, ਖਾਣਾ ਤਾਂ ਤੁਸੀਂ ਆਪ ਲਵਾਇਆ ਵਾ।
ਇਹ ਜ਼ਬਾਨ ਵੀ ਗੇਠੀ ਇਹਦੀ, ਇਹਨੂੰ ਆਖ ਨਾ ਇਸ ਤਰ੍ਹਾਂ ਬੋਲਿਆ ਕਰ।
ਤੇ ਆਉਣਾ ਸੀ ਫਿਰ ਮੰਮੀ ਨੇ, ਹੁਣ ਕਰ ਲਾ ਮੰਮੀ ਨਾਲ ਗੱਲ।
ਆ ਘਰ ਐਡਾ ਤਗੜਾ ਲੱਭਾ ਵਾ ਤੇ ਮਗਰੋਂ ਤੋੜੀ ਤੂੰ ਇਹ ਸੋਚ ਵੀ ਅਸੀਂ ਤੁਹਾਡੇ ਕੋਲ ਕਿਹੜੀ ਵੱਡੀ ਚੀਜ਼ ਕੀ ਮੰਗਿਆ ਵਾ।
ਨਹੀਂ ਮੰਮੀ, ਇਹ ਲਾ ਲਾ ਗੱਲਾਂ ਕਰੀ ਜਾਂਦੇ, ਬੋਲੀ ਜਾਂਦੇ ਤੇ ਮੈਂ ਅੱਗੋਂ ਕੁਛ ਕਵਾਂ ਹੀ ਨਾ ਨਾ ਮੈਂ ਤਾਂ ਗੁੰਗੀ ਬਣ ਜਾਵਾਂ।
ਮੇਰੀ ਗੱਲ ਸੁਣ ਪੁੱਤ, ਅੰਦਰ ਦੀਆਂ ਪੱਕੀਆਂ ਬਾਹਰ ਆਉਂਦੀਆਂ ਵਾ। ਆ ਸੁਣ ਲੈ ਤੇਰੀ ਸੱਸ ਕੀ ਕਹਿਣ ਡਈ ਆ। ਅਗਲੀ ਕਹਿਣ ਡਈ ਆ ਵੀ ਤੁਹਾਡੇ ਕੋਲ ਲਿਆ ਹੀ ਕੀ ਆ।
ਮੰਮੀ, ਉਹ ਮੈਨੂੰ ਬਥੇਰਾ ਸੁਣਾ ਲਿਆ ਵਾ, ਮੈਂ ਤਾਂ ਤੁਹਾਨੂੰ
ਦਿੱਤਾ ਕੀ ਆ?
ਨਾ ਹੁਣ ਦਾਜ ਚਾਹੀਦਾ ਤੁਹਾਨੂੰ?
ਦੱਸਦੀ ਨਹੀਂ।
ਇਧਰੋਂ ਤੇ ਜਿਹੜੇ ਸਰੋਪਿਆਂ ਨਾਲ ਮਿਲਣੀ ਕਰਦੇ, ਉਹ ਵੀ ਮਗਰੋਂ ਧੀ ਲਈ ਟਰੱਕ ਭਰ ਕੇ ਦਵਾਈ ਦਾ ਤੇ ਘਰ ਲਿਆਉਂਦੀ। ਹਾਂ,
ਅੱਛਾ, ਤੁਹਾਨੂੰ ਦੋ ਟਰੱਕ ਦੇ ਕੇ ਜਾਂਦੇ ਆ, ਡੀਕਿਓ ਹੁਣ ਤੁਸੀਂ, ਠੀਕ ਆ ਨਾ?
ਐਡਾ ਵੱਡਾ ਘਰ ਲੱਭਣ ਦੀ ਲੋੜ ਹੀ ਨਹੀਂ ਤੁਹਾਨੂੰ ਫਿਰ।
ਤੇ ਜਿਹੜਾ ਐਡਾ ਤਗੜਾ ਆਪਾਂ ਪੈਲਸ ਕੀਤਾ ਸੀਗਾ, ਹੈ ਕਿਤੇ ਕਿਸੇ ਚੀਜ਼ ਦੀ ਕਮੀ ਆ ਉੱਥੇ?
ਆਹ ਨੂੰ ਤਾਂ ਕੱਖ ਜੁੜਿਆ ਨਹੀਂ, ਉਹ ਤੇ ਜੇ ਤੁਹਾਡੇ ਆਪਣੇ ਖਾ ਗਏ ਹੁਣ ਤਾਂ ਕੱਖ ਜੁੜਿਆ ਨਹੀਂ।
ਕਿਉਂ ਨੀ ਜੁੜਿਆ ਤੁਹਾਨੂੰ?
ਜਿੰਨੇ ਗਏ ਨੱਕ ਵਢਾ ਕੇ ਆਏ, ਅਸੀਂ ਤੇ ਘਰ ਆਣ ਕੇ ਪਾਰਟੀ ਕੀਤੀ।
ਬਹੁਤ ਪਾਰਟੀ ਕੀਤੀ ਤੁਹਾਡੀ ਪਾਰਟੀ ਤਾਂ ਮੈਂ ਜਾਣੂ ਆ ਸਾਰੀ, ਠੀਕ ਆ ਨਾ? ਜਾਣਨੀ ਆ ਜਿਹੜੀ ਤੁਸੀਂ ਪਾਰਟੀ ਕੀਤੀ। ਤੇ ਨਾਲੇ ਤੇ ਸਾਰਾ ਤੇ ਲਾਣਾ ਆਪਣਾ ਇਕੱਠਾ ਕਰਕੇ ਬਹਿ ਗਈ ਉਦੋਂ ਵੀ ਇਹਨੇ ਵੀ ਛਾਪਾ ਪਾ ਦੇ ਭੈਣ ਜੀ, ਇਹਨੇ ਵੀ ਛਾਪਾ ਪਾ ਦੋ, ਸਾਰੇ ਟੱਬਰ ਨੂੰ ਛਾਪਾਂ ਪਵਾ ਲੀਆਂ।
ਛਾਪਾਂ ਬੜੀਆਂ ਪਾਈਆਂ ਤੁਸੀਂ, ਅੱਧੇ ਅੱਧੇ ਗ੍ਰਾਮ ਦੀ ਛਾਪ ਪਾਈ, ਛਾਪ ਕਾਹਦੀ ਪਾਈ?
ਤੇ ਮੰਮੀ, ਜਿਨ੍ਹਾਂ ਨੂੰ ਇਹਨਾਂ ਨੇ ਛਾਪਾਂ ਪਾਈਆਂ ਉਹ ਤੇ ਹੁਣ ਇਹਨਾਂ ਨੂੰ ਮਿਲਦੇ ਵੀ ਨਹੀਂ।
ਨਹੀਂ ਕਿਸੇ ਨੇ ਸਵਾਹ ਨੀ ਪਾਉਣੀ ਸਿਰ ਦੇ ਵਿੱਚ ਉਦੋਂ ਅੰਤਰਾ ਕਿਸੇ ਦਾ ਪਤਾ ਨਹੀਂ, ਥਾਂ ਨਹੀਂ ਆ, ਫਲਾਣਾ ਵਾ ਜੀ ਆ ਵੀ ਲੈ ਆਓ ਮਿਲਣੀ ਇਹਦੀ, ਢਮਕਾਣਾ ਵਾ ਜੀ ਆ ਵੀ ਲੈ ਆਓ ਮਿਲਣੀ ਇਹਦੀ, ਹੈ ਸਾਰੇ ਮੁਲਕ ਦੀਆਂ ਮਿਲਣੀਆਂ ਕੱਟਦੀਆਂ।
ਛਾਪਾਂ ਬੜੀਆਂ ਪਾਈਆਂ ਇੱਕ ਇੱਕ ਗ੍ਰਾਮ ਦੀ। ਨਾ ਕੋਈ ਕੱਪੜੇ ਚੱਜ ਦੇ, ਨਾ ਕੱਪੜੇ ਚੱਜ ਦੇ ਦਿੱਤੇ ਕਿਸੇ ਨੂੰ, ਨਾ ਲੈਣਾ ਨਾ ਦੇਣਾ, ਤੇ ਵਿਆਹ ਕੀਤਾ ਤੂੰ।
ਸੋਨਾ ਪਤਾ ਕਿੰਨਾ ਮਹਿੰਗਾ ਵਾ, ਲਿਆ ਵਾ ਕਦੀ?
ਹੁਣ ਹੀ ਇਹਨੂੰ ਸਮਝਾ ਲਾ, ਹੁਣ ਹੀ ਸਮਝਾ ਲਾ।
ਮੰਮੀ, ਤੁਸੀਂ ਡੈਡੀ ਨੂੰ ਵੀ ਨਾਲ ਲੈ ਕੇ ਆਉਣਾ ਸੀ, ਇਹ ਤੇ ਤੁਹਾਨੂੰ ਗੱਲ ਹੀ ਨਹੀਂ ਕਰਨ ਦੇਣ ਦੇ ਚੱਜ ਨਾਲ।
ਨਹੀਂ ਆ ਜਾਂਦਾ ਤੇਰਾ ਡੈਡੀ ਵੀ, ਉਹਨੇ ਜਿਹੜੀ ਗੋਲੀ ਪੀਰੀ ਮੇਰੇ ਲਈ, ਮੇਰੇ ਘਰ ਆਣ ਕੇ ਗੋਲੀ ਮਾਰੇ, ਉਹਨੂੰ ਕਹਿ ਆਵੇ।